ਸਾਰੇ ਲੁਧਿਆਣਾ ਨੂੰ ਪਤਾ ਵੀ ਆ ਭਾਰਤ ਭੂਸ਼ਣ ਆਸ਼ੂ, ਅਮਰਿੰਦਰ ਸਿੰਘ ਰਾਜਾ ਵੜਿੰਗ, ਇਹਨਾਂ ਦੀ ਦੋਨਾਂ ਦੀ ਖੜਕਦੀ ਹੈ ਹਲਕੀ ਹਲਕੀ ਅੰਦਰ ਖਾਤੇ, ਲੋਕੀ ਕਹਿ ਰਹੇ ਨੇ। ਇਹਨਾਂ ਨੂੰ ਦੋਨਾਂ ਨੂੰ ਆਉਣ ਵਾਲੀ 27 ਦੀ ਚੋਣਾਂ ਵਿੱਚ ਇਕੱਠਾ ਕੀਤਾ ਜਾਊਗਾ?
ਦੇਖੋ, ਇਹ ਜਿਹੜੀਆਂ ਡਿਸਕਸ਼ਨਸ ਹੈ, ਚਰਚਾ ਰਹਿੰਦੀਆਂ ਕਿ ਕਾਂਗਰਸ ਪਾਰਟੀ ਦੀ ਲੀਡਰਸ਼ਿਪ ਦੇ ਵਿੱਚ ਮਨਮੁਟਾਵ ਹੈ ਜਾਂ ਇਕੱਠੀ ਨਹੀਂ ਹੈ, ਇਹ ਕਿਉਂਕਿ ਇੱਕ ਪਰਸੈਪਸ਼ਨ ਕ੍ਰੀਏਟ ਕੀਤੀ ਜਾਂਦੀ ਸਾਡੀ ਪਾਰਟੀ ਦੇ ਖਿਲਾਫ। ਕਈ ਵਾਰੀ ਕੀ ਹੁੰਦਾ ਕਿ ਕਿਸੇ ਨੂੰ ਕਿਸੇ ਦੀ ਗੱਲ ਕੋਈ ਹਿੱਟ ਕਰ ਜਾਂਦੀ ਹੈ ਤੇ ਉਹ ਮਨ ਦੁਖੀ ਹੁੰਦਾ, ਲੇਕਿਨ ਸਮੇਂ ਦੇ ਨਾਲ ਉਹ ਚੀਜ਼ਾਂ ਹੀਲ ਹੋ ਜਾਂਦੀਆਂ। ਸੋ ਹੁਣ ਸਮਾਂ ਹੋ ਗਿਆ, ਹੁਣ ਟਾਈਮ ਆ ਗਿਆ ਇਕੱਠੇ ਚੱਲਣ ਦਾ, ਔਰ that is my promise. ਮੈਂ ਤੁਹਾਡੇ ਆ ਚੈਨਲ ਦੇ ਥਰੂ ਕਹਿਣਾ ਚਾਹੁੰਦਾ, ਐਜ਼ ਏ ਲੁਧਿਆਣਾ ਦਾ ਪ੍ਰੈਜ਼ੀਡੈਂਟ ਹੋਣ ਦੇ ਨਾਤੇ ਮੇਰੀ ਸਭ ਤੋਂ ਵੱਡੀ ਜ਼ਿੰਮੇਵਾਰੀ ਹੈ ਕਿ ਮੈਂ ਸਾਰੇ ਲੀਡਰਸ਼ਿਪ ਨੂੰ ਇਕੱਠਾ ਲੈ ਕੇ ਚੱਲਾਂ। 100 ਨਹੀਂ 1000% ਮੈਂ ਇਹ ਆਸ ਕਰਦਾ ਕਿ ਆਸ਼ੂ ਜੀ ਵੱਡੇ ਭਰਾ ਨੇ, ਰਾਜਾ ਵੜਿੰਗ ਜੀ ਵੱਡੇ ਭਰਾ ਨੇ, ਦੋਨਾਂ ਨੂੰ ਇਕੱਠੇ ਲੈ ਕੇ ਦੋਨੋਂ ਇਕੱਠੇ ਮਿਲ ਕੇ ਚੱਲਣਗੇ, ਲੁਧਿਆਣਾ ਫਤਿਹ ਕਰਾਂਗੇ। ਬੜੀ ਕਲੈਰਿਟੀ ਹੈ ਕਿ ਪੰਜਾਬ ਦੇ ਵਿੱਚ ਕਾਂਗਰਸ ਸਰਕਾਰ ਆਉਣ ਵਾਲੇ ਵਿਧਾਨ ਸਭਾ ਚੋਣਾਂ 'ਚ ਬਣੇਗੀ। ਛੋਟੇ ਮੋਟੇ ਜਿਹੜੇ ਡਿਫਰੈਂਸਿਸ ਹੈਗੇ ਆ, ਉਹ ਅਸੀਂ ਸੋਰਟ ਆਊਟ ਕਰ ਲਾਂਗੇ।
ਹਲਕਾ ਦੱਖਣੀ ਹੈ, ਹਲਕਾ ਆਤਮਨਗਰ ਦੱਖਣੀ 'ਚ ਬਹੁਤ ਵੱਡਾ ਕਲੇਸ਼ ਪੈਂਦਾ, ਕਿਉਂਕਿ ਬੈਂਸ ਧੜਾ ਵਿੱਚ ਆ ਗਏ ਇਸ ਵਾਰ, ਚੀਮਾ ਜੀ ਆ ਗਏ ਨੇ, ਉਧਰੋਂ ਕੜਵਲ ਸਾਹਿਬ ਆ ਗਏ ਨੇ। ਇਹਨਾਂ ਸਾਰਿਆਂ ਨੂੰ ਕਿਵੇਂ ਤੁਸੀਂ ਜਸਟੀਫਾਈ ਕਰੋਗੇ?
ਦੇਖੋ, ਟਿਕਟਾਂ ਤਾਂ ਸੰਜੇ ਤਲਵਾੜ ਨੂੰ ਵੀ ਆਪਣੀ ਨਹੀਂ ਪਤਾ ਪੱਕੀ ਹੈ, ਟਿਕਟ ਭਾਰਤ ਭੂਸ਼ਣ ਨੂੰ ਨਹੀਂ ਪਤਾ ਪੱਕੀ ਹੈ।
ਇਕੱਠੇ ਕਿਵੇਂ ਕਰੋਗੇ?
ਮੈਂ ਤੁਹਾਨੂੰ ਉਹੀ ਕਹਿਣਾ ਚਾਹੁੰਦਾ, ਟਿਕਟ ਰਾਜਾ ਵੜਿੰਗ ਨੂੰ ਨਹੀਂ ਪਤਾ ਪੱਕੀ ਹੈ। ਸਾਡਾ ਇੱਕ ਸਰਵੇ ਹੁੰਦਾ ਪਾਰਟੀ ਦਾ, ਉਹ ਸਰਵੇ ਦੇ ਆਧਾਰ ਤੇ ਜਿਹਦੀ ਵਿਨੇਬਿਲਟੀ ਹੋਏਗੀ ਪਾਰਟੀ ਨੂੰ ਟਿਕਟ ਦੇਗੀ, ਉਦੋਂ ਉਸ ਗੱਲ 'ਚ ਕੋਈ ਇੰਟਰਫੇਅਰ ਨਹੀਂ ਕਰੇਗਾ। ਰਹਿ ਗਈ ਇਕੱਠੇ ਚੱਲਣ ਦੀ, ਜਿਹੜਾ ਕਾਂਗਰਸ ਪਾਰਟੀ ਨੂੰ ਪਿਆਰ ਕਰਦਾ, ਜਿਹੜਾ ਕਾਂਗਰਸ ਪਾਰਟੀ ਦੀ ਲਾਈਨ 'ਚ ਰਹਿਣਾ ਚਾਹੁੰਦਾ, ਉਹ ਇਹ ਸਵਾਲ ਛੱਡ ਕੇ ਕਿ ਮੈਨੂੰ ਟਿਕਟ ਮਿਲੇਗੀ ਤੇ ਮੈਂ ਨਾਲ ਆ, ਟਿਕਟ ਨਹੀਂ ਮਿਲੇਗੀ ਤੇ ਮੈਂ ਬਗਾਵਤ ਕਰਾਂਗਾ, ਫਿਰ ਉਹ ਪਾਰਟੀ ਦਾ ਸਿਪਾਹੀ ਨਹੀਂ ਹੈ।
ਆਲ ਇੰਡੀਆ ਕਾਂਗਰਸ ਕਮੇਟੀ ਨੇ ਪੰਜਾਬ ਦੇ ਜ਼ਿਲ੍ਹਾ ਪ੍ਰਧਾਨਾਂ ਦੀ ਸੂਚੀ ਜਾਰੀ ਕੀਤੀ ਹੈ। ਉਹਨਾਂ ਵਿੱਚੋਂ ਲੁਧਿਆਣਾ ਦੇ ਸ਼ਹਿਰੀ ਜ਼ਿਲ੍ਹਾ ਪ੍ਰਧਾਨ ਮੁੜ ਸੰਜੇ ਤਲਵਾਰ, ਸਾਬਕਾ ਵਿਧਾਇਕ ਨੂੰ ਮੁੜ ਦੁਬਾਰਾ ਜ਼ਿਲ੍ਹਾ ਪ੍ਰਧਾਨ ਲਗਾਇਆ। ਸਾਡੇ ਨਾਲ ਮੌਜੂਦ ਨੇ ਸੰਜੇ ਪ੍ਰਧਾਨ ਸੰਜੇ ਤਲਵਾਰ ਜੀ। ਤਲਵਾਰ ਸਾਹਿਬ, ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ, ਦੁਬਾਰਾ ਰਿਪੀਟ ਪ੍ਰੈਜ਼ੀਡੈਂਟ ਲਾਇਆ ਗਿਆ।
Thank you. ਬਹੁਤ ਵੱਡੀ ਜ਼ਿੰਮੇਵਾਰੀ ਪਾਰਟੀ ਨੇ ਦਿੱਤੀ ਹੈ। ਮੈਂ ਪਾਰਟੀ ਹਾਈ ਕਮਾਂਡ ਦਾ ਧੰਨਵਾਦ ਕਰਦਾ ਹਾਂ, ਸਪੈਸ਼ਲ ਲੁਧਿਆਣਾ ਦੇ ਜਿਹੜੇ ਸਾਡੇ ਸੀਨੀਅਰ ਲੀਡਰਸ਼ਿਪ ਹੈ ਔਰ ਜਿਹੜੇ ਸਾਡੇ ਵਰਕਰ ਸਾਥੀ ਹੈ, ਮੈਂ ਉਹਨਾਂ ਦਾ ਧੰਨਵਾਦ ਕਰਦਾ ਕਿਉਂਕਿ ਉਹਨਾਂ ਨੇ ਪਿਛਲੇ 3 ਸਾਲਾਂ ਤੋਂ, ਜਦੋਂ ਮੈਂ ਫਸਟ ਟਰਮ ਮੇਰੀ ਸੀਗੀ, ਉਹਨਾਂ ਨੇ ਮੇਰੀ ਬਹੁਤ ਸਪੋਰਟ ਕੀਤੀ। ਸੋ ਉਹਦਾ ਰਿਜ਼ਲਟ ਹੀ ਹੈ ਕਿ ਪਾਰਟੀ ਨੇ ਮੈਨੂੰ ਦੁਬਾਰਾ ਇਹ ਮੇਰੇ 'ਤੇ ਵਿਸ਼ਵਾਸ ਜਤਾਇਆ।
ਤਲਵਾਰ ਸਾਹਿਬ, ਜ਼ਿਲ੍ਹਾ ਪ੍ਰਧਾਨ ਦੀ ਬੜੀ ਵੱਡੀ ਜ਼ਿੰਮੇਵਾਰੀ ਹੁੰਦੀ ਹੈ, ਬੜੇ ਮੋੜ ਘੋੜ ਆਉਂਦੇ ਨੇ ਕਿਉਂਕਿ ਜ਼ਿਲ੍ਹਾ ਬਹੁਤ ਵੱਡਾ। ਕੀ ਕੀ ਏਜੰਡਾ ਹੋਊਗਾ ਪਿਛਲੀ ਟਰਮ ਤੋਂ ਲੈ ਕੇ ਅਲੱਗ ਕੀ ਕੀ ਇਸ ਵਾਰ ਰੱਖਿਆ ਜਾਊਗਾ ਤੁਹਾਡੇ ਵੱਲੋਂ?
ਦੇਖੋ, ਇਹ ਬੜੀ ਵੱਡੀ ਜ਼ਿੰਮੇਵਾਰੀ ਹੈ, ਇਸ ਗੱਲ 'ਚ ਕੋਈ ਸੈਕਿੰਡ ਥੋਟ ਨਹੀਂ ਹੈ। ਲੁਧਿਆਣਾ ਪੰਜਾਬ ਦਾ ਸਭ ਤੋਂ ਵੱਡਾ ਜ਼ਿਲ੍ਹਾ ਹੈ ਔਰ ਜਿਹੜੀ ਵੀ ਚੁਣਾਵਾਂ ਦੀ ਜਿੱਤ ਹਾਰ ਦੀ ਸ਼ੁਰੂਆਤ ਹੁੰਦੀ ਲੁਧਿਆਣੇ ਤੋਂ ਹੁੰਦੀ ਹੈ। ਸਾਡਾ ਹੁਣ ਸਭ ਤੋਂ ਵੱਡਾ ਜਿਹੜਾ ਮਿਸ਼ਨ ਹੈ 2027 ਹੈ, 2027 ਦੀਆਂ ਵਿਧਾਨ ਸਭਾ ਚੋਣਾਂ ਹੈ ਔਰ ਮੈਂ ਇਸ ਗੱਲ ਦਾ ਆਪਣੇ ਪਾਰਟੀ ਤੇ ਔਰ ਆਪਣੇ ਵਰਕਰ ਸਾਥੀਆਂ ਤੇ ਮਾਣ ਮਹਿਸੂਸ ਕਰਦਾ ਕਿ ਉਹਨਾਂ ਨੇ ਮੈਨੂੰ ਇੰਨਾ ਕਾਬਲ ਸਮਝਿਆ ਕਿ ਮੈਨੂੰ ਦੁਬਾਰਾ ਜ਼ਿੰਮੇਵਾਰੀ ਦਿੱਤੀ ਹੈ। ਔਰ ਪਹਿਲਾਂ ਵੀ ਜਦੋਂ ਸਾਨੂੰ ਜ਼ਿੰਮੇਵਾਰੀ ਮਿਲੀ ਸੀ, with the support of local leadership and workers, ਅਸੀਂ ਰਾਹੁਲ ਗਾਂਧੀ ਦੀ ਜਿਹੜੀ ਭਾਰਤ ਜੋੜੋ ਯਾਤਰਾ ਸੀ, ਬੜਾ ਵਾਰਮ welcome ਕੀਤਾ ਸੀਗਾ। ਔਰ ਉਹ ਆਪਣੀ ਸਪੀਚ 'ਚ ਗੱਲ ਕਹਿ ਕੇ ਗਏ ਸੀ ਕਿ ਮੈਨੂੰ ਬੜਾ ਅੱਛਾ ਲੱਗਿਆ ਲੁਧਿਆਣੇ ਆ ਕੇ। ਉਸ ਤੋਂ ਬਾਅਦ ਸਾਡਾ ਨੈਕਸਟ ਚੈਲੰਜ ਸੀਗਾ ਕਿ ਪਾਰਲੀਮੈਂਟ ਦੀਆਂ ਚੋਣਾਂ। ਰਾਜਾ ਵੜਿੰਗ ਜੀ ਜਿਹੜੇ ਲੁਧਿਆਣੇ ਤੋਂ ਨਹੀਂ ਸੀਗੇ, ਗਿੱਦੜਬਾਹੇ ਤੋਂ ਐਮਐਲਏ ਸੀਗੇ ਮੌਜੂਦਾ, ਉਹਨਾਂ ਨੂੰ ਪਾਰਟੀ ਨੇ ਜ਼ਿੰਮੇਵਾਰੀ ਦਿੱਤੀ ਪਾਰਲੀਮੈਂਟ ਦੀ ਇਲੈਕਸ਼ਨ ਲੜਨ ਨੂੰ। ਉਹ ਬੜਾ ਥੋੜ੍ਹਾ ਸਮਾਂ ਸੀਗਾ, ਲੇਕਿਨ ਸਾਡੇ ਲੁਧਿਆਣੇ ਦੇ ਲੋਕਾਂ ਨੇ ਕਾਂਗਰਸ ਪਾਰਟੀ 'ਤੇ ਵਿਸ਼ਵਾਸ ਜਤਾਇਆ ਔਰ ਲੁਧਿਆਣੇ ਦੀ ਲੀਡਰਸ਼ਿਪ ਔਰ ਵਰਕਰਾਂ ਨੇ ਮਿਲ ਕੇ ਉਹਨਾਂ ਨੂੰ ਪਾਰਲੀਮੈਂਟ ਪਹੁੰਚਾਇਆ।
ਪਰ ਤੁਸੀਂ ਕਿਹਾ ਵੀ ਏਜੰਡਾ ਹੋਊਗਾ 2027 ਦਾ। 2027 ਦੀਆਂ ਚੋਣਾਂ ਨੂੰ ਲੈ ਕੇ ਤੁਸੀਂ ਮੁੜ ਇਲੈਕਸ਼ਨ ਵੀ ਲੜੋਗੇ, ਜ਼ਿੰਮੇਵਾਰੀ ਵੀ ਵੱਡੀ ਹੈ, ਏਜੰਡਾ ਕੀ ਹੋਊਗਾ? ਕਿਉਂਕਿ ਧੜੇਬਾਜ਼ੀ ਬਹੁਤ ਹੈ ਲੁਧਿਆਣਾ ਸ਼ਹਿਰ ਦੇ ਵਿੱਚ, ਇੱਕ ਇੱਕ ਕੁਝ ਕਹਿੰਦਾ, ਦੂਜਾ ਕੁਝ ਹੋਰ ਕਹਿੰਦਾ, ਤੀਸਰਾ ਕੁਝ ਹੋਰ ਕਹਿੰਦਾ। ਤੁਸੀਂ ਉਹਨਾਂ ਨੂੰ ਕਿਵੇਂ ਸੈਕਰੀਫਾਈਸ ਕਰੋਗੇ?
ਦੇਖੋ, ਇਹ ਜਿਹੜੀਆਂ ਡਿਸਕਸ਼ਨਸ ਹੈ, ਚਰਚਾ ਰਹਿੰਦੀਆਂ ਕਿ ਕਾਂਗਰਸ ਪਾਰਟੀ ਦੀ ਲੀਡਰਸ਼ਿਪ ਦੇ ਵਿੱਚ ਮਨਮੁਟਾਵ ਹੈ ਜਾਂ ਇਕੱਠੀ ਨਹੀਂ ਹੈ, ਇਹ ਕਿਉਂਕਿ ਇੱਕ ਪਰਸੈਪਸ਼ਨ ਕ੍ਰੀਏਟ ਕੀਤੀ ਜਾਂਦੀ ਸਾਡੀ ਪਾਰਟੀ ਦੇ ਖਿਲਾਫ, ਅਦਰਵਾਈਜ਼ ਐਸਾ ਕੁਛ ਨਹੀਂ। ਹੁਣ ਲੋਕਾਂ ਦਾ ਮਨ ਕੀ ਬਣ ਗਿਆ? ਲੋਕਾਂ ਨੇ ਅਕਾਲੀ ਦਲ ਨੂੰ ਦੇਖ ਲਿਆ, ਲੋਕਾਂ ਨੇ ਕਾਂਗਰਸ ਨੂੰ ਦੇਖ ਲਿਆ, ਲੋਕਾਂ ਨੇ ਝਾੜੂ ਨੂੰ ਦੇਖ ਲਿਆ। ਅੱਜ ਲੋਕ ਕੰਪੈਰੀਜ਼ਨ ਕਰ ਰਹੇ ਆ ਪਿਛਲੇ ਸਾਡੇ ਵਾਲੇ 5 ਸਾਲ ਅਤੇ ਮੌਜੂਦਾ 5 ਸਾਲਾਂ ਦਾ, ਜਿਹੜੇ 4 ਸਾਲਾਂ ਬੀਤ ਗਏ ਆ। ਸੋ ਲੋਕ ਕਾਂਗਰਸ ਨੂੰ ਹੀ ਪਸੰਦ ਕਰਦੇ ਆ। ਲੋਕਾਂ ਵਾਸਤੇ ਜਿਹੜਾ ਇਸ ਵਾਰੀ ਬਦਲਾਵ ਆਏਗਾ, ਉਹ ਕਾਂਗਰਸ ਦੇ ਰੂਪ ਵਿੱਚ ਆਏਗਾ। ਔਰ ਕਾਂਗਰਸ ਪਾਰਟੀ ਜਦੋਂ ਇੱਥੇ ਸਰਕਾਰ 2027 'ਚ ਲੋਕਾਂ ਦੀ ਸਪੋਰਟ ਨਾਲ ਬਣਾਏਗੀ, ਸਭ ਤੋਂ ਵੱਡਾ ਜਿਹੜਾ ਚੈਲੰਜ ਹੈ, ਉਹ ਜਿਹੜਾ ਹਜੇ ਕਿਸੇ ਨੂੰ ਨਜ਼ਰ ਨਹੀਂ ਆ ਰਿਹਾ, ਉਹ ਹੈ ਕਿ ਕਾਨੂੰਨ ਵਿਵਸਥਾ ਨੂੰ ਠੀਕ ਕਰਨਾ ਔਰ ਉਸ ਤੋਂ ਬਾਅਦ ਜਿਹੜਾ ਪੰਜਾਬ 'ਤੇ ਕਰਜ਼ਾ ਚੜ੍ਹ ਰਿਹਾ, ਉਹਨੂੰ ਰੋਕਣਾ। ਜੇ ਕੋਈ ਕਾਂਗਰਸ ਪਾਰਟੀ ਆਪਣਾ ਮੈਨੀਫੈਸਟੋ ਜਾਰੀ ਕਰੇਗੀ, ਚਾਹੇ ਮਹਿਲਾਵਾਂ ਵਾਸਤੇ ਹੈ, ਚਾਹੇ ਬਜ਼ੁਰਗਾਂ ਵਾਸਤੇ ਹੈ, ਚਾਹੇ ਉਹ ਪੈਨਸ਼ਨ ਹੈ, ਚਾਹੇ ਮੈਡੀਕਲ ਹੈਲਪ ਹੈ ਅਤੇ ਚਾਹੇ ਉਹ ਕਰਪਸ਼ਨ ਦੀ ਗੱਲ ਹੈ, ਅਸੀਂ ਉਹ 'ਤੇ ਆਪਣਾ ਮੈਨੀਫੈਸਟੋ ਜਾਰੀ ਕਰਾਂਗੇ, ਉਹਨੂੰ ਇੰਪਲੀਮੈਂਟ ਕਰਾਂਗੇ। So people are waiting now ਕਿ ਕਦੋਂ 2027 ਦੀਆਂ ਚੋਣਾਂ ਆਉਣ ਅਤੇ ਅਸੀਂ ਇਹਨਾਂ ਨੂੰ ਬਾਹਰ ਕਰੀਏ, ਝਾੜੂ ਵਾਲੇ ਨੂੰ।
ਯੂਥ ਵੱਲੋਂ ਹਮੇਸ਼ਾ ਕਿਹਾ ਜਾਂਦਾ ਵੀ ਯੂਥ ਨੂੰ ਅੱਗੇ ਨਹੀਂ ਕੀਤਾ ਜਾਂਦਾ, ਯੂਥ ਹਮੇਸ਼ਾ ਪਿੱਛੇ ਰਹਿੰਦਾ। ਜਿਹੜਾ ਵੋਟਰ ਹੁੰਦਾ ਉਹ ਇੱਕ ਸਪੋਰਟਰ ਵੀ ਹੁੰਦਾ, ਅਗਲਾ ਕਹਿੰਦਾ ਵੀ ਸਾਨੂੰ ਮੂਹਰੇ ਨਹੀਂ ਕੀਤਾ। ਇਸ ਵਾਰ ਸੰਜੇ ਤਲਵਾਰ ਯੂਥ ਨੂੰ ਮੂਹਰੇ ਲੈ ਕੇ ਆਏਗਾ?
ਦੇਖੋ, ਕਾਂਗਰਸ ਪਾਰਟੀ ਨੇ ਹਮੇਸ਼ਾ ਹੀ ਯੂਥ ਨੂੰ ਪ੍ਰਮੋਟ ਕੀਤਾ ਔਰ ਅਗਰ ਤੁਸੀਂ ਪਿਛਲੇ ਬੈਕਗਰਾਊਂਡ ਧਿਆਨ ਦਿਓ ਤੇ ਚਾਹੇ ਉਹ ਰਾਜੀਵ ਗਾਂਧੀ ਸੀ, ਚਾਹੇ ਉਹ ਸ਼੍ਰੀਮਤੀ ਇੰਦਰਾ ਗਾਂਧੀ ਸੀ ਸੀਗੇ, ਉਹਨਾਂ ਨੇ ਸੰਗਠਨ ਦੇ ਵਿੱਚ ਸਭ ਤੋਂ ਜ਼ਿਆਦਾ ਜਿਹੜੀ ਤਵੱਜੋ ਯੂਥ ਨੂੰ ਦਿੱਤੀ ਸੀਗੀ।
ਜਿਹੜੇ ਲੀਡਰ ਬਣਨਾ ਚਾਹੁੰਦੇ।
ਉਹ ਰਾਹੁਲ ਜੀ ਦਾ ਤਾਂ ਏਜੰਡਾ ਹੀ ਹੈ ਕਿ ਉਹ ਯੂਥ ਨੂੰ ਸੰਗਠਨ 'ਚ ਵੀ ਅੱਗੇ ਲੈ ਕੇ ਆ ਰਹੇ ਆ, ਵਿਧਾਨ ਸਭਾ ਦੀਆਂ ਟਿਕਟਾਂ 'ਚ ਵੀ ਅੱਗੇ ਲੈ ਕੇ ਆ ਰਹੇ ਆ। ਅਸੀਂ ਨਹੀਂ ਕਹਿੰਦੇ ਕਿ ਜਿਹੜੇ ਸਾਡੇ ਸੀਨੀਅਰ ਲੀਡਰ ਹੈ ਕਿ ਉਹਨਾਂ 'ਚ ਕੋਈ ਕਮੀ ਹੈ, but it's a generation gap and age gap. So ਉਹ ਸਾਡੇ ਸੀਨੀਅਰ ਹੀ ਰਹਿਣਗੇ, ਮਾਰਗਦਰਸ਼ਕ ਵੀ ਰਹਿਣਗੇ, ਲੇਕਿਨ ਯੂਥ ਨੂੰ ਵੱਧ ਤੋਂ ਵੱਧ ਵਿਧਾਨ ਸਭਾ ਦੇ ਵਿੱਚ ਅਸੀਂ ਪ੍ਰਤੀਨਿਧਿਤਵ ਦੇਵਾਂਗੇ, ਉਹਨਾਂ ਨੂੰ ਵੱਧ ਤੋਂ ਵੱਧ ਟਿਕਟਾਂ ਮਿਲਣਗੀਆਂ ਔਰ ਯੂਥ ਨੂੰ ਅਸੀਂ ਅੱਗੇ ਲੈ ਕੇ
ਸਾਰੇ ਲੁਧਿਆਣਾ ਨੂੰ ਪਤਾ ਵੀ ਆ ਭਾਰਤ ਭੂਸ਼ਣ ਆਸ਼ੂ, ਅਮਰਿੰਦਰ ਸਿੰਘ ਰਾਜਾ ਵੜਿੰਗ, ਇਹਨਾਂ ਦੀ ਦੋਨਾਂ ਦੀ ਖੜਕਦੀ ਹੈ ਹਲਕੀ ਹਲਕੀ ਅੰਦਰ ਖਾਤੇ, ਲੋਕੀ ਕਹਿ ਰਹੇ ਨੇ, ਕੱਲੇ ਕੱਲੇ ਬੱਚੇ ਨੂੰ ਪਤਾ, ਹਰ ਇੱਕ ਬੰਦਾ, ਹਰ ਇੱਕ ਛੋਟੇ ਕਾਂਗਰਸ ਦੇ ਵਰਕਰ ਵੀ ਕਹਿੰਦੇ ਨੇ। ਉਹ ਪ੍ਰਧਾਨ ਦੀ ਜ਼ਿੰਮੇਵਾਰੀ ਬਹੁਤ ਵੱਡੀ ਹੁੰਦੀ ਹੈ। ਇਹਨਾਂ ਨੂੰ ਦੋਨਾਂ ਨੂੰ ਆਉਣ ਵਾਲੀ 27 ਦੀ ਚੋਣਾਂ ਵਿੱਚ ਇਕੱਠਾ ਕੀਤਾ ਜਾਊਗਾ ਜਾਂ ਫਿਰ ਅਲੱਗ-ਅਲੱਗ ਹੀ ਹੋਣਗੇ?
ਆਵਾਂਗੇ। ਦੇਖੋ, ਰਾਜਾ ਵੜਿੰਗ ਤੇ ਆਸ਼ੂ ਦੀ ਦੋਸਤੀ ਵੀ ਬੜੀ ਪੱਕੀ ਰਹੀ ਹੈ ਤੇ ਕਿਤੇ ਨਾ ਕਿਤੇ ਕਈ ਵਾਰੀ ਕੀ ਹੁੰਦਾ ਕਿ ਕਿਸੇ ਨੂੰ ਕਿਸੇ ਦੀ ਗੱਲ ਕੋਈ ਹਿੱਟ ਕਰ ਜਾਂਦੀ ਹੈ ਤੇ ਉਹ ਮਨ ਦੁਖੀ ਹੁੰਦਾ, ਲੇਕਿਨ ਸਮੇਂ ਦੇ ਨਾਲ ਉਹ ਚੀਜ਼ਾਂ ਹੀਲ ਹੋ ਜਾਂਦੀਆਂ।
ਪੱਕੀ ਰਹੀ ਹੈ।
ਸੋ ਹੁਣ ਸਮਾਂ ਹੋ ਗਿਆ, ਹੁਣ ਟਾਈਮ ਆ ਗਿਆ ਇਕੱਠੇ ਚੱਲਣ ਦਾ, and that is my promise. ਮੈਂ ਤੁਹਾਡੇ ਆ ਚੈਨਲ ਦੇ ਥਰੂ ਕਹਿਣਾ ਚਾਹੁੰਦਾ, ਐਜ਼ ਏ ਲੁਧਿਆਣਾ ਦਾ ਪ੍ਰੈਜ਼ੀਡੈਂਟ ਹੋਣ ਦੇ ਨਾਤੇ ਮੇਰੀ ਸਭ ਤੋਂ ਵੱਡੀ ਜ਼ਿੰਮੇਵਾਰੀ ਹੈ ਕਿ ਮੈਂ ਸਾਰੇ ਲੀਡਰਸ਼ਿਪ ਨੂੰ ਇਕੱਠਾ ਲੈ ਕੇ ਚੱਲਾਂ ਔਰ 100 ਨਹੀਂ 1000% ਮੈਂ ਇਹ ਆਸ ਕਰਦਾ ਕਿ ਆਸ਼ੂ ਜੀ ਵੀ ਵੱਡੇ ਭਰਾ ਨੇ, ਰਾਜਾ ਵੜਿੰਗ ਜੀ ਵੱਡੇ ਭਰਾ ਨੇ, ਦੋਨਾਂ ਨੂੰ ਇਕੱਠੇ ਲੈ ਕੇ, ਦੋਨੋਂ ਇਕੱਠੇ ਮਿਲ ਕੇ ਚੱਲਣਗੇ, ਲੁਧਿਆਣਾ ਫਤਿਹ ਕਰਾਂਗੇ, ਲੁਧਿਆਣਾ ਤੋਂ ਬਾਅਦ ਪੂਰਾ ਪੰਜਾਬ ਫਤਿਹ ਕਰਾਂਗੇ ਔਰ ਪੰਜਾਬ ਦੇ ਵਿੱਚ ਅਮਨ ਚੈਨ ਲੈ ਕੇ ਆਵਾਂਗੇ।
ਫਿਰ ਤੁਸੀਂ ਟਿਕਟਾਂ ਕਿਵੇਂ ਦਿਓਗੇ? ਹਲਕਾ ਦੱਖਣੀ ਹੈ, ਹਲਕਾ ਆਤਮਨਗਰ ਦੱਖਣੀ 'ਚ ਬਹੁਤ ਵੱਡਾ ਕਲੇਸ਼ ਪੈਂਦਾ, ਕਿਉਂਕਿ ਬੈਂਸ ਧੜਾ ਵਿੱਚ ਆ ਗਏ ਇਸ ਵਾਰ, ਚੀਮਾ ਜੀ ਆ ਗਏ ਨੇ, ਉਧਰੋਂ ਕੜਵਲ ਸਾਹਿਬ ਆ ਗਏ ਨੇ, ਇਹਨਾਂ ਸਾਰਿਆਂ ਨੂੰ ਕਿਵੇਂ ਤੁਸੀਂ ਜਸਟੀਫਾਈ ਕਰੋਗੇ?
ਦੇਖੋ, ਟਿਕਟਾਂ ਤਾਂ ਸੰਜੇ ਤਲਵਾੜ ਨੂੰ ਵੀ ਆਪਣੀ ਨਹੀਂ ਪਤਾ ਪੱਕੀ ਹੈ, ਟਿਕਟ ਭਾਰਤ ਭੂਸ਼ਣ ਨੂੰ ਨਹੀਂ ਪਤਾ ਪੱਕੀ ਹੈ।
ਇਕੱਠੇ ਕਿਵੇਂ ਕਰੋਗੇ ਸਾਰੇ?
ਮੈਂ ਤੁਹਾਨੂੰ ਉਹੀ ਕਹਿਣਾ ਚਾਹੁੰਦਾ, ਟਿਕਟ ਰਾਜਾ ਵੜਿੰਗ ਨੂੰ ਨਹੀਂ ਪਤਾ ਪੱਕੀ ਹੈ। ਸਾਡਾ ਇੱਕ ਸਰਵੇ ਹੁੰਦਾ ਪਾਰਟੀ ਦਾ, ਉਹ ਸਰਵੇ ਦੇ ਆਧਾਰ 'ਤੇ ਜਿਹਦੀ ਵਿਨੇਬਿਲਟੀ ਹੋਏਗੀ ਪਾਰਟੀ ਨੂੰ ਟਿਕਟ ਦੇਗੀ, ਉਦੋਂ ਉਸ ਗੱਲ 'ਚ ਕੋਈ ਇੰਟਰਫੇਅਰ ਨਹੀਂ ਕਰੇਗਾ। ਰਹਿ ਗਈ ਇਕੱਠੇ ਚੱਲਣ ਦੀ, ਜਿਹੜਾ ਕਾਂਗਰਸ ਪਾਰਟੀ ਨੂੰ ਪਿਆਰ ਕਰਦਾ, ਜਿਹੜਾ ਕਾਂਗਰਸ ਪਾਰਟੀ ਦੀ ਲਾਈਨ 'ਚ ਰਹਿਣਾ ਚਾਹੁੰਦਾ, ਉਹ ਇਹ ਸਵਾਲ ਛੱਡ ਕੇ ਕਿ ਮੈਨੂੰ ਟਿਕਟ ਮਿਲੇਗੀ ਤੇ ਮੈਂ ਨਾਲ ਆ, ਟਿਕਟ ਨਹੀਂ ਮਿਲੇਗੀ ਤੇ ਮੈਂ ਬਗਾਵਤ ਕਰਾਂਗਾ, ਫਿਰ ਉਹ ਪਾਰਟੀ ਦਾ ਸਿਪਾਹੀ ਨਹੀਂ ਹੈ। ਸੋ ਇਸ ਕਰਕੇ ਜਿਹੜਾ ਪਾਰਟੀ ਨਾਲ ਪਿਆਰ ਕਰਦਾ, ਜਿਹੜਾ ਪਾਰਟੀ ਨਾਲ ਅਟੈਚ ਹੈ, ਉਹ ਪਾਰਟੀ ਦੇ ਨਾਲ ਹੀ ਚੱਲੇਗਾ। ਜਿਹੜਾ ਪਾਰਟੀ ਨਾਲ ਪਿਆਰ ਨਹੀਂ ਕਰਦਾ, ਜਿਹਨੇ ਦੂਜੇ ਪਾਸੇ ਜਾਣਾ, ਉਹ ਕੋਲ 100 ਬਹਾਨੇ ਆ। ਬਟ ਲੋਕ ਜਿਹੜੇ ਹੈ ਉਹ ਹੁਣ ਕਿਸੇ ਗੱਲ ਦੀ ਚਿੰਤਾ ਨਹੀਂ ਕਰ ਰਹੇ। ਲੋਕ ਕਹਿੰਦੇ ਆ ਵੀ ਸਮਾਂ ਆਵੇ ਤੇ ਅਸੀਂ ਕਾਂਗਰਸ ਦੇ ਕੈਂਡੀਡੇਟ ਨੂੰ ਵੋਟਾਂ ਪਾਈਏ, ਕਿਉਂਕਿ ਲੋਕ ਇਹਨਾਂ ਤੋਂ ਇੰਨੇ ਦੁਖੀ ਹੋ ਚੁੱਕੇ ਆ। ਸੋ ਇਸ ਕਰਕੇ ਬੜੀ ਕਲੈਰਿਟੀ ਹੈ ਕਿ ਪੰਜਾਬ ਦੇ ਵਿੱਚ ਕਾਂਗਰਸ ਸਰਕਾਰ ਆਉਣ ਵਾਲੇ ਵਿਧਾਨ ਸਭਾ ਚੋਣਾਂ 'ਚ ਬਣੇਗੀ। ਛੋਟੇ ਮੋਟੇ ਜਿਹੜੇ ਡਿਫਰੈਂਸਿਸ ਹੈਗੇ ਆ, ਉਹ ਅਸੀਂ ਸੋਰਟ ਆਊਟ ਕਰ ਲਾਂਗੇ।
ਸੋ ਇਹ ਸਨ ਜ਼ਿਲ੍ਹਾ ਪ੍ਰਧਾਨ ਸੰਜੇ ਤਲਵਾਰ, ਸਾਬਕਾ ਵਿਧਾਇਕ, ਜਿਨ੍ਹਾਂ ਨੇ ਕਿਹਾ ਵੀ ਜਿਹੜੀ ਵੀ ਅੰਦਰ ਖਾਤੇ ਕੋਈ ਵੀ ਇਨਕੋਲਮੈਂਟ ਹੈਗੀ ਹੈ, ਕੋਈ ਵੀ ਟੁੱਟ ਫੁੱਟ ਹੈਗੀ ਹੈ, ਕੋਈ ਵੀ ਗਿਲੇ ਸ਼ਿਕਵੇ ਨੇ, ਉਹ ਆਉਣ ਵਾਲੀ 27 ਦੀ ਚੋਣਾਂ ਤੋਂ ਪਹਿਲਾਂ ਦੂਰ ਕੀਤੇ ਜਾਣਗੇ ਤਾਂ ਜੋ ਸਰਕਾਰ ਕਾਂਗਰਸ ਦੀ ਬਣ ਸਕੇ। ਹੁਣ ਇਹ ਆਉਣ ਵਾਲਾ ਸਮਾਂ ਦੱਸੇਗਾ।